ਅੱਜ थाना ਕਤਵਾਲੀ ਦੀ ਚੌਂਕੀ ਗਲੇਰਾ ਵਿਖੇ ਸਿਰੇ 10 ਵਜੇ ਇੱਕ ਕੇਸ ਫੋਲ ਹੋਇਆ ਸੀਗਾ ਇੱਕ ਲੇਡੀ ਸੁਸ਼ਮਾ ਦੇਵੀ ਜੋ ਕਿ ਦਿੱਲੀ ਦੀ ਰਹਿਣ ਵਾਲੀ ਹੈ ਆਪਣੇ ਤਿੰਨ ਬੱਚਿਆਂ ਦੇ ਨਾਲ ਦਰਬਾਰ ਸਾਹਿਬ ਦਰਸ਼ਨ ਕਰਨ ਆਈ ਹੋਈ ਸੀ ਤੇ ਪਿਛਲੇ 3-4 ਦਿਨਾਂ ਤੋਂ ਗੁਰਾਂ ਦਾ ਸਰਾਂ ਵਿੱਚ ਠਹਿਰੀ ਹੋਈ ਸੀ ਅੱਜ ਸਵੇਰੇ 10 ਵਜੇ ਇੱਕ ਅਨਨੋ ਲੇਡੀ ਉਹਦੀ 1 ਸਾਲ ਦੀ ਬੱਚੀ ਨੂੰ ਉਥੋਂ ਗੁਰਾਂ ਦਾ ਸਰਾਂ ਦੇ ਵਿੱਚੋਂ ਅਗਵਾ ਕਰਕੇ ਤੇ ਲੈ ਗਈ ਜਿਸ ਤੇ ਸੂਚਨਾ ਮਿਲਦੇ ਤਰ ਤੱਕ ਕੇਸ ਅਸ਼ਿਕਰ ਕੀਤਾ ਗਿਆ ਤੇ ਸ੍ਰੀ ਗੋਪੀ ਸਿੰਘ ਕੁਲਰਮਾਨ ਜੋ ਕਮਿਸ਼ਨਰ ਤੇ ਪੁਲਸ ਅਮਰ ਸਾਹਿਬ ਗਿਆ ਖਾਸ ਰਿਪੋਰਟ ਦੇ ਤੇ ਜੀ ਰਿਮਸ਼ਾਲ ਜੀ ਸਰ ਐਡੀਐਸਪੀ ਸਿਟੀ 1 ਉਹਨਾਂ ਦੇ ਅਨੁਸਾਰ ਦਿਸ਼ਾਏ ਸਾਡੇ ਐਸਐਚਓ थाना ਕਟਵਾਲੀ ਐਸਐਹ ਹਰਮਨ ਵੀਰ ਸਿੰਘ ਚੌਕੀ ਇੰਚਾਰਜ ਐਸਐਹ ਬਲਬੀਰ ਸਿੰਘ ਤੇ ਅਧਾਰ ਤੇ ਅਲੱਗ-ਅਲੱਗ ਟੀਮਾਂ ਤਿਆਰ ਕਰਕੇ ਬਹੁਤ ਹੀ ਮਿਹਨਤ ਕਰਦਿਆਂ ਜਿਹੜੀ ਇਹ ਘਟਨਾ ਤੇ 25 ਸੀ ਉਹਨੂੰ ਬਰਾਮਦ ਕੀਤਾ ਤੇ ਜਿਹਨੇ ਇੱਕ ਲੜਕੀ ਐ ਦੋਸ਼ਣ ਜਿਹੜੀ ਸੀਗੀ ਖਲਵੰਤਪੁਰ ਵਾਸੀ ਪਿੰਮਰਹਾਣਾ ਹਰੀਕੇ ਹਾਲ ਭਵਾਨੀ ਹਰਿਆਣਾ ਇਹ ਦੋਸ਼ਣ ਨੂੰ ਵੀ 25 ਸਵੇਰੇ ਗ੍ਰਿਫਤਾਰ ਕਰਕੇ ਤੇ ਇਹ ਬਹੁਤ ਵੱਡੀ ਕਾਮਯਾਬੀ ਹਾਸਲ ਦਿੱਤੀ ਹੈ ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਤੇ ਇਹ ਸਾਰਾ ਜਿਹੜਾ ਕੰਮ ਕੀਤਾ ਗਿਆ ਇਹ ਸਾਡੀ ਟੀਮ ਵੱਲੋਂ ਬਹੁਤ ਹੀ ਚਲਾਗਾ ਜੋ ਕਰਨਾ ਇਹਦੇ ਵਿੱਚ ਬਹੁਤ ਜ਼ਿਆਦਾ ਕਿਉਂਕਿ ਛੋਟੀ ਬੱਚੀ ਦਾ ਹੋਣ ਰੱਖੇ ਤੇ ਮਾਮਲਾ ਬਹੁਤ ਸਵੇਦਨਸੀਲ ਜਿਹਾ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਤੇ ਲਗ ਲਗ ਟੀਮਾਂ ਧਿਆ ਕਰਕੇ ਦੇਖ ਨੂੰ ਬਹੁਤ ਹੀ 3 ਘੰਟੇ ਦੀ ਸਟ੍ਰੇਸ ਕਰਕੇ ਬਹੁਤ ਵੱਡੀ ਸਫਲਤਾ ਹਾਸਲ ਕੀਤੀ